ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜੇਬ ਲਗਾਉਣੀ ਸਿੱਖਾਂਗੇ ਪਜਾਮੇ ਨੂੰ। ਆ ਦੇਖ ਸਕਦੇ ਹੋ ਕਿ ਡਬਲ ਫੋਰ ਫੋਲਡ ਕਰਕੇ ਮੈਂ ਕੱਪੜਾ ਰੱਖਿਆ ਹੋਇਆ ਹੈ, ਇੱਕ ਸਾਈਡ ਬੰਦ ਆ, ਇੱਕ ਸਾਈਡ ਖੁੱਲੀ ਆ। ਇਹ ਐਕਸਟਰਾ ਕੱਪੜਾ ਹੁੰਦਾ। ਇਹਦੀ ਜੇਬ ਦੀ ਚੌੜਾਈ ਅਸੀਂ ਛੇ ਇੰਚ ਰੱਖਾਂਗੇ। ਹਰ ਇੱਕ ਜੇਬ ਦੀ ਚੌੜਾਈ ਜਿਹੜੀ ਆ ਹਰ ਇੱਕ ਕਮੀਜ਼ ਨੂੰ ਇੰਨੀ ਹੀ ਹੁੰਦੀ ਆ, ਤੇ ਲੰਬਾਈ ਜਿਹੜੀ ਇਹਦੀ ਬਾਰਾਂ ਇੰਚ ਹੁੰਦੀ ਆ। ਅਗਰ ਕੋਈ ਜ਼ਿਆਦਾ ਹੀ ਲੰਬਾ ਇਨਸਾਨ ਹੈਗਾ ਤੇ ਫਿਰ ਅਸੀਂ ਘੱਟੋ ਘੱਟ ਸਾਢੇ ਕੁ ਬਾਰਾਂ ਰੱਖ ਸਕਦੇ, ਇਸ ਤੋਂ ਵੱਧ ਨਹੀਂ ਰੱਖਣੀ, ਕਿਉਂਕਿ ਜੇਬ ਫਿਰ ਲਮਕਦੀ ਜਿਹੜੀ ਉਹ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਹੁਣ ਅਸੀਂ ਇਸ ਨੂੰ ਕੱਟ ਲਵਾਂਗੇ। ਬਸ ਇਹ ਧਿਆਨ ਰੱਖਣਾ ਕਿ ਇੱਕ ਸਾਈਡ ਤੋਂ ਜੇਬ ਜਿਹੜੀ ਆ ਉਹ ਬੰਦ ਹੋਵੇ ਤੇ ਦੂਸਰੀ ਸਾਈਡ ਤੋਂ ਖੁੱਲੀ ਹੋਵੇ, ਤੇ ਕੋਰਨਰ ਥੋੜ੍ਹਾ ਜਿਹਾ ਇੱਦਾਂ ਤੁਸੀਂ ਕੱਟ ਕਰ ਸਕਦੇ ਆ। ਅਗਰ ਤੁਸੀਂ ਕੋਰਨਰ ਵਾਲੀ ਵੀ ਰੱਖਣੀ ਆ ਤੇ ਉਹ ਵੀ ਰੱਖ ਸਕਦੇ ਆ ਜੇਬ, ਕਿਉਂਕਿ ਅੰਦਰ ਹੀ ਹੁੰਦੀ ਆ, ਇਹ ਦਿਖਾਈ ਨਹੀਂ ਦਿੰਦੀ। ਹੁਣ ਇਹਦੀ ਕਟਿੰਗ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਕਿ ਜਿਹੜੀ ਖੁੱਲੀ ਸਾਈਡ ਆ ਉਹ ਉਸ ਦੇ ਨਾਲ ਅਸੀਂ ਜੇਬ ਨੂੰ ਲਗਾਵਾਂਗੇ। ਹੁਣ ਦੇਖ ਸਕਦੇ ਹਾਂ ਕਿ ਇੱਕ ਪੱਲਾ ਜਿਹੜਾ ਆ ਉਹ ਜਿਹੜਾ ਛੋਟਾ ਹੁੰਦਾ ਆ ਪਜਾਮੇ ਦਾ, ਉੱਥੇ ਜੇਬ ਲੱਗੂਗੀ ਫਰੰਟ ਵਾਲੀ ਸਾਈਡ ਤੇ, ਤੇ ਆਸਣ ਤੋਂ ਦੂਸਰੀ ਸਾਈਡ ਤੇ ਅਸੀਂ ਛੇ ਇੰਚ ਜਿਹੜੀ ਆ ਉਹ ਜੇਬ ਦੀ ਮੂਹਰੀ ਰੱਖ ਦਿੱਤੀ, ਨਿਸ਼ਾਨੀ ਲਾ ਲਈ। ਹੁਣ ਆਸਣ ਨੂੰ ਸਭ ਤੋਂ ਪਹਿਲਾਂ ਜੋੜਾਂਗੇ, ਕਿਉਂਕਿ ਜੇਬ ਦੀ ਕਟਾਈ ਅਸੀਂ ਕਰ ਲਈ ਸੀਗੀ। ਹੁਣ ਆਸਣ ਜਿਹੜਾ ਆ ਉਹ ਤੁਸੀਂ ਦੋਵੇਂ ਪੱਲੇ ਜੋੜ ਸਕਦੇ ਆ ਆਸਣ ਦੇ, ਉੱਪਰਲਾ ਪੱਲਾ ਵੀ ਆਪਸ ਵਿੱਚ ਜੋੜਨਾ ਆ ਤੇ ਜਿਹੜਾ ਪਿਛਲਾ ਪੱਲਾ ਹੁੰਦਾ ਆ ਉਹ ਵੀ ਆਪਸ ਵਿੱਚ ਜੋੜਨਾ ਆ। ਸਭ ਤੋਂ ਪਹਿਲਾਂ ਮੈਂ ਜਿਹੜਾ ਆ ਅੱਗੇ ਵਾਲਾ ਪੱਲਾ ਜੋੜ ਕੇ, ਕਿਉਂਕਿ ਜੇਬ ਜਿਹੜੀ ਅੱਗੇ ਵਾਲੇ ਪੱਲੇ ਤੇ ਹੀ ਲੱਗਣੀ ਆ, ਇਸ ਕਰਕੇ ਅੱਗੇ ਵਾਲਾ ਪੱਲਾ ਜੋੜ ਲਿਆ, ਡਬਲ ਸੀਨ ਲਗਾ ਲਈ ਆ। ਆਹ ਦੇਖ ਸਕਦੇ ਆ ਤੁਸੀਂ। ਸੋ ਜਿਹੜੀ ਜੇਬ ਆ ਉਹ ਅਸੀਂ ਲਗਾਵਾਂਗੇ ਸੱਜੇ ਪਾਸੇ, ਕਿਉਂਕਿ ਸੱਜੇ ਪਾਸੇ ਹਮੇਸ਼ਾ ਜੇਬ ਆਉਂਦੀ ਆ, ਉਹ ਯਾਦ ਰੱਖਣਾ ਆ। ਸੱਜਾ ਪਾਸਾ ਫਿਰ ਮੈਂ ਇਸ ਤਰ੍ਹਾਂ ਕਰਕੇ ਰੱਖ ਲਿਆ, ਮੈਂ ਟੱਕ ਲਾਏ ਹੋਏ ਆ, ਪਰ ਮੈਂ ਫਿਰ ਵੀ ਮਾਰਕਰ ਦੇ ਨਾਲ ਜਿਹੜੀਆਂ ਨਿਸ਼ਾਨੀਆਂ ਲਾ ਕੇ ਤੁਹਾਨੂੰ ਦਿਖਾਵਾਂਗੀ। ਹੁਣ ਮੈਨੂੰ ਜੇਬ ਨਹੀਂ ਲੱਭ ਰਹੀ ਕਿ ਮੈਂ ਕਿੱਥੇ ਰੱਖੀ ਹੋਈ ਆ। ਚਲੋ ਲੱਭ ਗਈ ਆ। ਇਸ ਜੇਬ ਨੂੰ ਹੁਣ ਅਸੀਂ ਜਿਹੜੀ ਸਾਈਡ ਖੁੱਲੀ ਹੋਈ ਸੀ ਉਹਨੂੰ ਇਸ ਤਰ੍ਹਾਂ ਖੋਲ੍ਹ ਲਵਾਂਗੇ।
ਹੁਣ ਇਸ ਨੂੰ ਅਸੀਂ
ਤੇ ਜਿਹੜਾ ਸਿੱਧਾ ਪਾਸਾ ਉਹ ਅਸੀਂ ਅੰਦਰ ਬਾਹਰ ਰੱਖ ਕੇ
ਪਜਾਮੇ ਦੇ ਅਗਲੇ ਪੱਲੇ ਦੇ ਉੱਤੇ ਜਿੱਥੇ ਅਸੀਂ ਨਿਸ਼ਾਨੀਆਂ ਲਾਈਆਂ ਸੀ ਜੇਬ ਦੀਆਂ, ਜੇਬ ਜਿੱਥੇ ਅਟੈਚ ਕਰਨੀ ਆ ਉਹਦੇ ਨਾਲ ਅਸੀਂ ਉਹਨੂੰ ਜੋੜਾਂਗੇ। ਸੋ ਕੋਸ਼ਿਸ਼ ਕਰਨੀ ਆ ਕਿ ਸਿੱਧੇ ਪਾਸੇ ਇੱਕ ਦੂਜੇ ਨਾਲ ਜੁੜੇ ਹੋਣ। ਹੁਣ ਜਿਹੜੀ ਨਿਸ਼ਾਨੀ ਲਾਈ ਆ ਉੱਥੇ ਅਸੀਂ ਤੁਹਾਨੂੰ ਮੈਂ ਨਿਸ਼ਾਨੀ ਲਾ ਕੇ ਦਿਖਾਵਾਂਗੀ ਕਿੱਦਾਂ ਸੀਣ ਲੱਗਣੀ ਹੈ। ਇਸ ਤਰ੍ਹਾਂ ਸੀਣ ਲੱਗੇਗੀ ਜਿੱਥੇ ਜਿੱਥੇ ਨਿਸ਼ਾਨੀ ਲਗਾਈ ਹੈ। ਮੈਂ ਮੈਂ ਐਸਟੀਮੇਟ ਨਾਲ ਲਗਾ ਲੈਂਦੀ ਕਿਉਂਕਿ ਮੈਂ ਮੇਰੀ ਪ੍ਰੈਕਟਿਸ ਹੈ। ਸੋ ਇਹ ਤੁਹਾਨੂੰ ਦਿਖਾਉਣ ਵਾਸਤੇ ਮੈਂ ਨਿਸ਼ਾਨੀ ਲਗਾਈਆਂ ਕਿ ਇੰਨਿਆਂ ਨਾਲ ਤੁਸੀਂ ਜਿਹੜਾ ਕੱਪੜਾ ਉਹ ਵਿੱਚ ਰੱਖਣਾ ਆ। ਇਸ ਤੋਂ ਵੱਧ ਵੀ ਰੱਖ ਸਕਦੇ, ਜਿੰਨਾ ਵੱਧ ਰੱਖੋਗੇ ਉਨੀ ਜੇਬ ਜ਼ਿਆਦਾ ਸ਼ੋ ਹੋਊਗੀ, ਜਿੰਨਾ ਘੱਟ ਰੱਖਾਂਗੇ ਉਨੀ ਜੇਬ ਜਿਹੜੀ ਆ ਉਹ ਘੱਟ ਸ਼ੋ ਹੁੰਦੀ ਆ। ਹੁਣ ਜਿਹੜੇ ਦੇਖ ਸਕਦੇ ਕਿ ਉੱਪਰ ਕੱਪੜਾ ਜਿਹੜਾ ਆ ਮੈਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਬੈਲਟ ਦੇ ਕੋਲ ਬਿਲਕੁਲ ਅੱਧਾ ਕੁ ਇੰਚ ਛੱਡਿਆ। ਹੁਣ ਤੁਸੀਂ ਦੇਖ ਸਕਦੇ ਆ ਕਿ ਇਸ 'ਤੇ ਅਸੀਂ ਟੱਕ ਲਗਾ ਲੈਣੇ ਆ ਸੀਣ ਲਗਾਉਣ ਤੋਂ ਬਾਅਦ। ਤੁਸੀਂ ਅਗਰ ਬੈਲਟ ਅਲੱਗ ਜੋੜਨੀ ਆ ਤਾਂ ਤੁਹਾਨੂੰ ਇੰਨਾ ਹੀ ਛੱਡਣਾ ਪੈਣਾ ਆ ਜਦੋਂ ਤੁਸੀਂ ਛੇ ਇੰਚ ਨਿਸ਼ਾਨੀ ਲਾਈ ਜੇਬ ਦੀ।
ਅਗਰ ਤੁਸੀਂ ਬੈਲਟ ਵਿੱਚ ਹੀ ਬਣਾਈ ਹੋਈ ਆ ਉੱਪਰ ਦੋ ਇੰਚ ਛੱਡ ਕੇ, ਫਿਰ ਤੁਸੀਂ ਜਿਹੜਾ ਆ ਉਹ ਢਾਈ ਇੰਚ ਉੱਪਰੋਂ ਛੱਡ ਕੇ ਫਿਰ ਛੇ ਇੰਚ ਦੀ ਨਿਸ਼ਾਨੀ ਜੇਬ ਦੀ ਲਾ ਸਕਦੇ ਆ। ਸੋ ਮੈਂ ਇੰਨਾ ਕੁ ਰੱਖਿਆ ਕਿਉਂਕਿ ਮੈਂ ਬੈਲਟ ਅਲੱਗ ਲਗਾਉਂਦੀ ਆ, ਉਸ ਦੇ ਨਾਲ ਕਾਫੀ ਸਫਾਈ ਆ ਜਾਂਦੀ ਆ, ਫੋਲਡਿੰਗ ਦੇ ਵਿੱਚ ਵੀ ਔਖਿਆਈ ਨਹੀਂ ਆਉਂਦੀ। ਹੁਣ ਅਸੀਂ ਇਸ ਤਰ੍ਹਾਂ ਜੇਬ ਨੂੰ ਸਿੱਧੀ ਕਰਕੇ ਇਸ 'ਤੇ ਇੱਕ ਕੋਰਨਰ 'ਤੇ ਸੀਣ ਲਗਾਵਾਂਗੇ। ਤੁਸੀਂ ਚਾਹੋ ਤੇ ਪੈਰ ਪੈਰ ਦੀ ਲਗਾ ਸਕਦੇ ਹੋ, ਅਗਰ ਚਾਹੋ ਤੇ ਕੋਰਨਰ 'ਤੇ ਵੀ ਲਗਾ ਸਕਦੇ ਆ, ਉਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਕਿੱਦਾਂ ਚਾਹੁੰਦੇ ਆ। ਸੋ ਇਹ ਹੁਣ ਸੀਣ ਲਗਾ ਰਹੀ ਹਾਂ ਮੈਂ। ਅਗਰ ਤੁਸੀਂ ਹੋਰ ਵੀ ਫਿਨਿਸ਼ਿੰਗ ਦੇਣੀ ਚਾਹੁੰਦੇ ਆ ਤੇ ਤੁਸੀਂ ਇਸ ਨੂੰ ਪ੍ਰੈਸ ਕਰਕੇ ਵੀ ਇਸ ਉੱਤੇ ਸੀਣ ਲਗਾ ਸਕਦੇ ਆ, ਉਹ ਤੁਹਾਡੀ ਮਰਜ਼ੀ ਆ। ਤਕਰੀਬਨ ਇਹ ਸੀਣ ਜਿਹੜੀ ਆ ਉਹ ਲੱਗ ਚੁੱਕੀ ਆ। ਇਹ ਜਿਹੜੇ ਕੋਰਨਰ ਦੇ ਵਿੱਚੋਂ ਤੁਸੀਂ ਬੜੀ ਹੀ ਧਿਆਨ ਨਾਲ ਸੀਣ ਲਗਾਉਣੀ ਆ। ਜਿਹੜੇ ਨਵੇਂ ਆ ਉਹਨਾਂ ਵਾਸਤੇ ਥੋੜ੍ਹਾ ਜਿਹਾ ਔਖਾ ਲੱਗੇਗਾ, ਪਰ ਜਦੋਂ ਦੋ ਤਿੰਨ ਵਾਰੀ ਜੇਬਾਂ ਲੱਗ ਗਈਆਂ, ਬਣਾ ਲਈਆਂ ਤੁਸੀਂ, ਫਿਰ ਤੁਹਾਨੂੰ ਇਹ ਜਿਹੜਾ ਆ ਈਜ਼ੀ ਲੱਗਣਾ ਆ। ਫਿਰ ਤੁਸੀਂ ਕਹਿਣਾ ਕਿ ਮੈਂ ਹਰ ਇੱਕ ਨੂੰ ਜੇਬ ਲਗਾਉਣੀ ਹੀ ਹੈ। ਸੋ ਪ੍ਰੈਕਟਿਸ ਨਾਲ ਹੀ ਇਨਸਾਨ ਜਿਹੜਾ ਪਰਫੈਕਟ ਬਣਦਾ, ਇਸ ਕਰਕੇ ਇੱਕ ਵਾਰੀ ਜੇਬ ਲਗਾਉਣ ਨਾਲ ਜੇਬ ਨਹੀਂ ਆਵੇਗੀ, ਬਾਰ-ਬਾਰ ਤੁਹਾਨੂੰ ਜੇਬ ਜਿਹੜੀ ਲਗਾਉਣੀ ਪਵੇਗੀ। ਸੋ ਦੇਖ ਸਕਦੇ ਕਿ ਸਿੱਧੇ ਪਾਸੇ ਕੱਪੜਾ ਵਿਛਾਇਆ ਸੀ, ਹੁਣ ਇਹਦਾ ਸੀ ਕੇ ਉਹ ਜਿਹੜਾ ਜੇਬ ਵਾਲਾ ਕੱਪੜਾ ਪੁੱਠੇ ਪਾਸੇ ਚਲ ਗਿਆ, ਵੇਖ ਸਕਦੇ ਆ। ਹੁਣ ਇਹਨੂੰ ਅਸੀਂ ਫੋਲਡ ਕਰਨਾ ਆ ਅਤੇ ਇੱਕ ਦੂਜੇ ਨਾਲ ਅਟੈਚ ਕਰਨ ਤੋਂ ਪਹਿਲਾਂ ਅਸੀਂ ਜੀ ਇਹ ਦੇਖ ਸਕਦੇ ਹਾਂ ਕਿ ਜੇਬ ਇਸ ਤਰ੍ਹਾਂ ਬਣੇਗੀ। ਥੱਲਿਓਂ ਜਿਹੜੀ ਸਿਲਾਈ ਸਭ ਤੋਂ ਪਹਿਲਾਂ ਲਗਾਵਾਂਗੇ ਅਸੀਂ। ਤੁਸੀਂ ਚਾਹੇ ਤਾਂ ਇੱਦਾਂ ਵੀ ਲਗਾ ਸਕਦੇ ਆ, ਜੇ ਚਾਹੇ ਤੇ ਤੁਸੀਂ ਇਸ ਨੂੰ ਦੂਸਰੇ ਪਾਸੇ ਨੂੰ ਫੋਲਡ ਕਰਕੇ ਵੀ ਲਗਾ ਸਕਦੇ ਹੋ, ਤਾਂ ਕਿ ਉਹ ਬਾਅਦ ਵਿੱਚ ਫੋਲਡ ਹੋ ਕੇ ਉਹ ਸਿਲਾਈ ਜਿਹੜੀ ਅੰਦਰ ਵਾਰ ਹੀ ਰਹਿ ਜਾਂਦੀ ਆ। ਦੇਖੋ ਮੈਂ ਇਸ ਤਰ੍ਹਾਂ ਫੋਲਡ ਕਰਦੀ ਹਾਂ। ਮੇਰਾ ਗਲਾ ਕਾਫੀ ਖਰਾਬ ਆ ਮੌਸਮ ਚੇਂਜ ਹੋਣ ਦੇ ਕਰਕੇ। ਸੋ ਮੈਂ ਇਹ ਸੀਣ ਥੱਲੇ ਲਗਾ ਰਹੀ ਹਾਂ ਅਤੇ ਇਹ ਸੀਣ ਤੁਸੀਂ ਕਿੱਥੋਂ ਤੱਕ ਲੈ ਕੇ ਜਾਣੀ ਹੈ, ਜਿੰਨਾ ਕੁ ਤੁਸੀਂ ਜਿਹੜਾ ਆ ਕੋਰਨਰ ਕੱਟਿਆ ਸੀ ਉਨਾ ਕੁ। ਜਿਹੜਾ ਕੱਪੜਾ ਸਿੱਧਾ ਆ ਬਾਕੀ ਉੱਥੇ ਸੀਣ ਤੁਸੀਂ ਨਹੀਂ ਲਗਾਉਣੀ, ਬਸ ਇੰਨਾ ਕੁ ਸੀਣ ਲਗਾ ਕੇ ਤੁਸੀਂ ਇਹਦਾ ਧਾਗਾ ਮਸ਼ੀਨ ਤੋਂ ਕੱਪੜਾ ਜਿਹੜਾ ਬਾਹਰ ਕੱਢ ਸਕਦੇ ਆ। ਇੰਨੀ ਕੁ ਸੀਣ ਲਗਾਉਣੀ ਆ ਜਿੰਨੀ ਕਿ ਮੈਂ ਤੁਹਾਨੂੰ ਦਿਖਾ ਰਹੀ ਹਾਂ। ਆਹ ਵੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਜਿਹੜਾ ਬਾਕੀ ਸੀਣ ਜਿਹੜੀ ਆ ਉਹ ਜਦੋਂ ਆਪਾਂ ਪਿਛਲਾ ਪੱਲਾ ਪਜਾਮੇ ਦਾ ਅਟੈਚ ਕਰਾਂਗੇ ਉਦੋਂ ਨਾਲ ਹੀ ਸਿਲਾਈ ਜਿਹੜੀ ਉਹ ਲੱਗ ਜਾਵੇਗੀ। ਹੁਣ ਦੇਖ ਸਕਦੇ ਸਿੱਧਾ ਕਰਕੇ ਜਿਹੜਾ ਆ ਉਹ ਸੇਮ ਉਸੇ ਪੋਜੀਸ਼ਨ ਵਿੱਚ ਜੇਬ ਆ ਗਈ ਆ, ਥੱਲਿਓਂ ਜਿਹੜੀ ਇਸ ਤਰ੍ਹਾਂ ਦਿਖਾਈ ਦਿੰਦੀ ਆ। ਹੁਣ ਤੁਸੀਂ ਚਾਹੋ ਸੌਰੀ ਇਸ ਨੂੰ ਇੱਥੇ ਪਿੰਨ ਵੀ ਕਰ ਸਕਦੇ ਆ ਕੋਰਨਰ ਦੇ ਉੱਤੇ, ਤਾਂ ਕਿ ਜੇਬ ਤੁਹਾਡੀ ਨਹੀਂ ਹਿੱਲੇਗੀ ਜਦੋਂ ਤੁਸੀਂ ਜਿਹੜਾ ਆ ਪਜਾਮੇ ਦਾ ਪਿਛਲਾ ਪੱਲਾ ਅਟੈਚ ਕੀਤਾ ਇਹਦੇ ਨਾਲ। ਅਗਰ ਤੁਹਾਨੂੰ ਈਜ਼ੀ ਲੱਗ ਰਿਹਾ ਫਿਰ ਤੁਸੀਂ ਪਜਾਮੇ ਦਾ ਜਿਹੜਾ ਪਿਛਲਾ ਪੱਲਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਇਸ ਤਰ੍ਹਾਂ ਬਿਲਕੁਲ ਵਿਛਾ ਕੇ ਉਹਦੇ ਉੱਤੇ ਦੋਵੇਂ ਸਿੱਧੇ ਬੰਨੇ ਜਿਹੜੇ ਅੰਦਰ ਹੋਣਗੇ। ਹੁਣ ਤੁਸੀਂ ਜਿਹੜੀ ਜੇਬ ਆ ਉਹ ਦੇਖ ਸਕਦੇ ਆ ਕਿ ਪਿਛਲੇ ਪੱਲੇ ਦੇ ਨਾਲ ਜਿਹੜਾ ਆ ਮੂਹਰਲਾ ਪੱਲਾ ਅਟੈਚ ਕਰਨ ਜਾ ਰਹੇ ਹਾਂ। ਮੂਹਰ ਪੱਲੇ ਮੂਹਰਲੇ ਪੱਲੇ ਦੇ ਨਾਲ ਜਿਹੜੀ ਜੇਬ ਲੱਗੀ ਆ ਉਹਦੀ ਜਿਹੜੀ ਸੀਲ ਸਿਲਾਈ ਆ ਬੜੀ ਧਿਆਨ ਨਾਲ ਕਰਨੀ ਆ, ਵਿੱਚ ਨਾ ਜੇਬ ਆ ਜਾਵੇ।
ਜੇਬ ਦਾ ਕੱਪੜਾ ਜਿਹੜਾ ਆ ਉਹ ਉੱਭਰਿਆ ਉੱਭਰਿਆ ਤੁਹਾਨੂੰ ਦਿਖਾਈ ਦੇਵੇਗਾ, ਹੱਥ ਲਾਇਆਂ 'ਤੇ ਵੀ ਪਤਾ ਲੱਗਦਾ ਹੈ ਕਿ ਉੱਭਰਿਆ। ਅਸੀਂ ਉਸ ਨੂੰ ਹੁਣ ਇਸ ਤੋਂ ਸੀ ਲਵਾਂਗੇ। ਆਹ ਦੇਖ ਸਕਦੇ ਹਾਂ ਥੱਲੇ ਜੇਬ ਬੜੀ ਧਿਆਨ ਦੇ ਨਾਲ ਉਹਨੂੰ ਵਲ ਕੱਢ ਕੇ ਫਿਰ ਲਗਾਉਣੀ ਹੈ। ਕਈ ਵਾਰ ਜੇਬ ਨੂੰ ਵਲ ਵੀ ਪੈ ਜਾਂਦੇ ਹੁੰਦੇ ਆ। ਇਹ ਜਿਹੜੀ ਸੀਣ ਆ ਬੜੀ ਹੀ ਧਿਆਨ ਦੇ ਨਾਲ ਲੱਗਦੀ ਆ। ਇਸ ਨੂੰ ਤੁਸੀਂ ਦੇਖ ਸਕਦੇ ਹੱਥ ਲਾ ਕੇ ਦੇਖਣਾ ਕਿਤੇ ਵਲ ਤਾਂ ਨਹੀਂ ਪੈ ਰਿਹਾ ਜਾਂ ਜੇਬ ਜ਼ਿਆਦਾ ਤਾਂ ਨਹੀਂ ਖਿੱਚੀ ਗਈ। ਅਗਰ ਤੁਹਾਨੂੰ ਵਲ ਪੈ ਵੀ ਜਾਂਦਾ, ਤੁਸੀਂ ਸੀਣ ਥੋੜ੍ਹੀ ਜਿਹੀ ਮੋਟੀ ਵੱਖੀਏ ਦੇ ਨਾਲ ਲਾ ਕੇ ਬਾਅਦ ਵਿੱਚ ਉਹਨੂੰ ਉਧੇੜ ਸਕਦੇ ਆ ਅਗਰ ਤੁਹਾਡੀ ਸੀਣ ਸਹੀ ਨਹੀਂ ਲੱਗੀ। ਦੇਖ ਸਕਦੇ ਇਸ ਸੀਣ ਨੂੰ ਹੁਣ ਕੋਰਨਰ 'ਤੇ ਜੇਬ ਜਿਹੜੀ ਆ, ਬਾਕੀ ਜਿਹੜੀ ਸਿਲਾਈ ਆ ਉਹ ਵਿੱਚ ਆ ਜਾਣੀ ਆ। ਹੁਣ ਜੇਬ ਜਿਹੜੀ ਉਹ ਇਸ ਸਿਲਾਈ ਦੇ ਨਾਲ ਬਿਲਕੁਲ ਤਿਆਰ ਹੋ ਗਈ ਆ। ਇਹ ਸਿਲਾਈ ਹੁਣ ਪੌਂਚੇ ਤੱਕ ਜਾਣੀ ਆ ਸਾਰੀ। ਇਸੇ ਤਰ੍ਹਾਂ ਹੀ ਅਸੀਂ ਦੂਸਰੀ ਸਾਈਡ 'ਤੇ ਜਿਹੜੀ ਆ ਉਹ ਸਿਲਾਈ ਕਰ ਲਵਾਂਗੇ, ਪਰ ਮੈਂ ਪਹਿਲਾਂ ਤੁਹਾਨੂੰ ਦਿਖਾਵਾਂਗੀ ਦੂਸਰਾ ਸਾਈਡ ਜਿਹੜੀ ਸੀਣ ਤੋਂ ਪਹਿਲਾਂ। ਆਹ ਵੇਖ ਸਕਦੇ ਹੋ ਵੀ ਜੇਬ ਸਾਡੀ ਜਿਹੜੀ ਆ ਉਹ ਕਿਸ ਤਰ੍ਹਾਂ ਤਿਆਰ ਹੋ ਚੁੱਕੀ ਆ। ਆਹ ਦੇਖ ਸਕਦੇ ਹੋ, ਜਦੋਂ ਤੁਸੀਂ ਬੈਲਟ ਜੋੜਨੀ ਆ ਉੱਪਰ, ਉਦੋਂ ਧਿਆਨ ਰੱਖਣਾ ਕਿ ਜੇਬ ਜਿਸ ਸਾਈਡ ਨੂੰ ਜਾ ਰਹੀ ਆ ਉਸ ਸਾਈਡ ਨੂੰ ਹੀ ਜਿਹੜਾ ਤੁਹਾਡਾ ਉੱਪਰ ਬੈਲਟ ਰੱਖੀ ਹੋਣੀ ਆ ਉਹਦੇ ਵਿੱਚ ਹੀ ਸਿਲਾਈ ਕਰਨੀ ਹੈ ਜੇਬ ਦੀ ਉੱਪਰਲੀ ਸਾਈਡ। ਉਹ ਜਦੋਂ ਤੁਸੀਂ ਬੈਲਟ ਲਗਾਓਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਆ। ਫਿਰ ਮੈਂ ਵੀਡੀਓ ਮੇਰੀ ਜ਼ਿਆਦਾ ਲੰਬੀ ਹੋਣ ਕਰਕੇ ਮੈਂ ਸ਼ੂਟ ਇੰਨਾ ਕੁ ਕੀਤਾ। ਸੋ ਅਗਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। Okay, bye bye.